ਸਪੋਰਟ ਕਿ ਨਾ ਹਾਂਜੀ ਸੰਘਰਸ਼ ਤੇ ਬਹੁਤ ਕਰਨਾ ਪਿਆ ਕਿਉਂਕਿ ਹਰ ਤਰ੍ਹਾਂ ਨਾਲ ਜਿਹੜਾ ਆ ਮੇਨਟੇਨ ਕਰਨਾ ਪੈਂਦਾ ਆ ਹਰ ਦਾ ਦੀ ਕਲਾਸ ਸਾਨੂੰ ਲਾਉਣੀ ਪਈ ਫੈਮਿਲੀ ਨੇ ਬੜੀ ਸਪੋਰਟ ਕੀਤੀ ਆ ਹਸਬੰਦ ਨੇ ਵੀ ਬਹੁਤ ਸਪੋਰਟ ਕੀਤੀ ਆ ਇੱਥੋਂ ਤੱਕ ਪਹੁੰਚਣ ਦੀ ਮੈਨ ਇੱਕ ਅਕਸਰ ਹੀ ਦੇਖਿਆ ਜਾਂਦਾ ਨੇ ਕਿ ਮੈਰਿਡ ਊਮਨ ਹੋਵੇ ਔਰ ਵਰਕਿੰਗ ਊਮਨ ਵੀ ਹੋਵੇ ਤੇ ਉਹਦੇ ਲਈ ਸ਼ਾਇਦ ਪ੍ਰਾਇੋਰਟੀਜ਼ ਪਹਿਲੇ ਫੈਮਿਲੀ ਵੀ ਰਹਿੰਦੀ ਆ ਜੌਬ ਵੀ ਰਹਿੰਦੀ ਲੇਕਿਨ ਉਹਦੇ ਵਿੱਚ ਇਹ ਸੁਪਨੇ ਦੱਬ ਕੇ ਰਹਿ ਜਾਂਦੇ ਆ ਇਹ ਸ਼ਾਇਦ ਇਹ ਮੇਰੀ ਫੈਮਿਲੀ ਨੇ ਸਪੋਰਟ ਕੀਤੀ ਆ ਤੇ ਪਰ ਮੈਂ ਆਪਣੀ ਫੈਮਿਲੀ ਵੀ ਵੇਖੀ ਆਪਣੇ ਬੱਚੇ ਆਪਣੇ ਹਸਬੰਦ ਨੂੰ ਵੇਖਿਆ ਆਪਣੀ ਜੌਬ ਵੀ ਵੇਖੀ ਤੇ ਉਹਦੇ ਨਾਲ ਨਾਲ ਮੇਰੇ ਮਤਲਬ ਮੇਰੀ ਜੌਬ ਦੇ ਨਾਲ ਮੇਰੇ ਦਫਤਰ ਵਾਲਿਆਂ ਵੀ ਮੇਰੀ ਬਹੁਤ سپورਟ ਕੀਤੀ ਮੇਰੇ ਹਸਬੰਦ ਨੇ ਵੀ ਮੇਰੇ ਬੱਚਿਆਂ ਨੇ ਫੈਮਿਲੀ ਨੇ ਸਾਰੀ ਨੇ ਮੈਨੂੰ ਬਹੁਤ سپورਟ ਕੀਤੀ ਹੈ ਕਿ ਜਦੋਂ ਵੀ ਮੈਨੂੰ ਕਿਸੇ ਦੀ ਲੋਟ ਪਈ ਉਹਨਾਂ ਨੇ ਮੇਰਾ ਸਾਥ ਦਿੱਤਾ ਹੈ ਕਿ ਜਦੋਂ ਤੁਸੀਂ ਅਵਾਰਡ ਜਿੱਤ ਕੇ ਆਏ ਹੋਏ ਕੰਪੀਟੀਸ਼ਨ ਕਿੱਥੇ ਹੋਇਆ ਔਰ ਇਹ ਦਿੱਲੀ ਦੇ ਵਿੱਚ ਦਵਾਰਕਾ ਵੈਲਕਮ ਆਈਟੀਸੀ ਚ ਹੋਇਆ ਤੇ ਇਹ ਪ੍ਰਾਈਡ ਆਫ ਇੰਡੀਆ ਵੱਲੋਂ ਜਿਹੜਾ ਨੈਸ਼ਨਲ ਲੈਵਲ ਦਾ ਦ ਕੰਪੀਟੀਸ਼ਨ ਕਰਵਾਇਆ ਗਿਆ ਤੇ ਜਿੱਥੋਂ ਮੈਂ ਫਸਟ ਰਨਰ ਆਪਰੇ ਤੱਕ ਪਹੁੰਚੂਆਂ ਕਿੰਨਾ ਔਖਾ ਸੀ ਮੈਂ ਔਖਾ ਨਹੀਂ ਬਹੁਤ ਔਖਾ ਸੀ ਤੇ ਉਦੋਂ ਤੇ ਬਹੁਤ ਮਨ ਵਿੱਚ ਟੈਨਸ਼ਨ ਸੀ ਕਿ ਪਤਾ ਨਹੀਂ ਕੀ ਹੋਏਗਾ ਤੇ ਚਲੋ ਵਾਈਬ ਉਹਨੇ ਵਧੀਆ ਕੀਤਾ ਕਿ ਮੈਂ ਜਿਹੜਾ ਨੈਸ਼ਨਲ ਮੇਰੇ ਮਨ ਚ ਸੀ ਕਿ ਮੈਂ ਇੱਕ ਵਾਰੀ ਨੈਸ਼ਨਲ ਜਿੱਤ ਕੇ ਆਉਣਾ ਆ ਤੇ ਚਲੋ ਮੈਂ ਜਿੱਤ ਕੇ ਆਈ ਆ ਅੱਗੇ ਵੀ ਆਪਣੇ ਸੁਪਨੇ ਦਬ ਕੇ ਬੈਠੇ ਨਹੀਂ ਮੈਂ ਸਭ ਲਈ ਡਿਵੀਜ਼ਨ ਕਹਿੰਦੀ ਜੇ ਤੁਹਾਡੇ ਕਿਸੇ ਵੀ ਵੀਲ ਵਿੱਚ ਜਾਂਦੇ ਸੁਪਨੇ ਆ ਤੇ ਉਹਨੂੰ ਜ਼ਰੂਰ ਕਰ ਕਰਨੇ ਚਾਹੀਦੇ ਆ ਅਗੇ ਨਿਕਲ ਕੇ ਆਉਣਾ ਚਾਹੀਦਾ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ ਤੇ ਮੇਨ ਗੱਲ ਹੈ ਕਿ ਆਪਣੀ ਫੈਮਿਲੀ ਦੀ ਸਪੋਰਟ ਹੋਣੀ ਚਾਹੀਦੀ ਆ ਤੇ ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹਾਂ ਜੀ ਸਭ ਤੋਂ ਪਹਿਲਾਂ ਮੇਰਾ ਜੜਾ ਆ April ਵਿੱਚ 2023 ਦੇ April ਵਿੱਚ ਮੈਂ ਇੱਕ ਫਾਰਮ ਅਡੀਸ਼ਨ ਫਿਲ ਕੀਤਾ ਸੀ ਤੇ ਜਦੋਂ ਵਿੱਚ ਮੇਰਾ ਜਿਹੜਾ ਆਨਲਾਈਨ ਅਡੀਸ਼ਨ ਹੋਇਆ ਉਹ ਜੋ ਮੈਂ ਜੁਣੀ ਗਈ ਤਾਂ ਫਿਰ ਉਸ ਤੋਂ ਬਾਅਦ ਸਾਡਾ ਕੰਪੀਟੀਸ਼ਨ ਹੋਇਆ ਮੇਰਾ May ਦੇ ਵਿੱਚ ਜਿੱਥੇ ਮੈਂ ਪੂਰੇ ਗਰਦਾਸ ਪੋਸਿਟੀਚੋਂ ਮਤਲਬ Winner ਰਹੀ ਹਾਂ ਉਸ ਤੋਂ ਬਾਅਦ ਜਿਹੜਾ ਸਾਡਾ ਇਹ ਜੀ2 ਕੈਟਾਗਰੀ ਦਾ ਜਿਹੜਾ ਆ ਜੈਪੁਰ ਹੋਇਆ ਸੀ ਤੇ ਉਹਦੇ ਵਿੱਚੋਂ ਮੈਂ ਜਿਹੜਾ ਆ ਸਟੇਟ ਲੈਵਲ ਦਾ ਜਿਹੜਾ ਫਰਸਟ ਰਨਰ ਆਪਾਂ ਦਾ ਖਤਮ ਦਿੱਤਾ ਤੇ ਹੁਣ ਪੂਰੇ ਨੈਸ਼ਨਲ ਲੈਵਲ ਦਾ ਸੀ ਦਿਵਾਰਕਾ ਚ ਦਿੱਲੀ ਵਿੱਚ ਉਹਦੇ ਵਿੱਚੋਂ ਮੈਂ ਨੈਸ਼ਨਲ ਵਿੱਚੋਂ ਫਰਸਟ ਰਨਰ ਆ ਪਿੱਛੇ ਵੀ ਹੋਖਾ ਹੋ ਗਿਆ ਨਾ ਇਹ ਹਾਂਜੀ ਦਿੱਲੀ ਇਹ ਦਿੱਲੀ ਸ਼ਹਿਰ ਦੀਆਂ ਕਾਫੀ ਕਾਫੀ ਵਧੀਆ ਸਟੇਟ ਦੀਆਂ ਲੜਕੀਆਂ ਵੀ ਸੀ ਪਰ ਚਲੋ ਉਹਨਾਂ ਵਿੱਚ ਸਾਰਾ ਕੁਝ ਵੇਖ ਕੇ ਤੇ ਫਿਰ ਮੈਨੂੰ ਮਤਲਬ ਫਰਸਟ ਰਨਰ ਆਇਆ ਵਿੱਚ ਸਾਡਾ ਹਾਂ ਤੇ ਬਹੁਤ ਟਫ ਹੁੰਦਾ ਆ ਤੁਹਾਨੂੰ ਪਤਾ ਕਿ ਹਰ ਬੰਦਾ ਕਹਿੰਦਾ ਕਿ ਮੈਂ ਵਧੀਆ ਤੋਂ ਵਧੀਆ ਕਰਾਂ ਤੇ ਜਦੋਂ ਚੈਲੈਂਜਿੰਗ ਦੀ ਜਿਹੜੀ ਉਦੋਂ ਹੋ ਜਾਂਦਾ ਹੈ ਹਾਂਜੀ ਉਦੋਂ ਤੇ ਹੈ ਸੀ ਉਦੋਂ ਤੇ ਬਹੁਤ ਡਰ ਲੱਗਦਾ ਸੀ ਕਿ ਪਤਾ ਨਹੀਂ ਕੀ ਹੋਣਾ ਆ ਜਾਂ ਕੀ ਹੋਏਗਾ ਲੇਕਿਨ ਜਦੋਂ ਕਰਾਊਨ ਮਿਲੇ ਉਹਦੋਂ ਕਿੰਦਾਂ ਦੀ ਮੂਮੈਂਟ ਸੀ ਉਹਦੋਂ ਤੇ ਉਸ ਦਾ ਕਿਵੇਂ ਕੱਲਕ ਡਿਸਕ੍ਰਾਈਬ ਕਰ ਸਕਦੀ ਹਾਂ ਉਹ ਮੈਂ ਦੱਸ ਨਹੀਂ ਸਕਦੀ ਕਿ ਕਿਵੇਂ ਇੰਦਾ ਹੀਰੋ ਟਾਈਮ ਮੈਨੂੰ ਤੇ ਇੱਕਦਮ ਅੱਖਾਂ ਚਤਰੂ ਆ ਗਈ ਕਿ ਮੈਂ ਵਾਕਈ ਫਰਸਟ ਰਨਰ ਅਪ ਬਣ ਗਈ ਆ